ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਈਦ ਦੇ ਮੁਬਾਰਕ ਦਿਨ ਦੇ ਮੌਕੇ ਤੇ ਜਿੱਥੇ ਬਠਿੰਡਾ ਦੇ ਮੇਅਰ ਪਦਮਜੀਤ ਸਿੰਘ ਮਹਿਤਾ, ਜਿਨ੍ਹਾਂ ਵੱਲੋਂ ਈਦ ਦੀ ਵਧਾਈ ਦਿੱਤੀ ਗਈ, ਤੇ ਇਸ ਦੇ ਨਾਲ ਹੀ ਉਹਨਾਂ ਵੱਲੋਂ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਕਿ ਇਸ ਖਾਸ ਦਿਨ ਦੇ ਉੱਪਰ ਨਗਰ ਨਿਗਮ ਬਠਿੰਡਾ ਦੇ ਵੱਲੋਂ ਤਿੰਨ ਹੋਰ ਜਿਹੜੀਆਂ ਨਵੀਆਂ ਮਸ਼ੀਨਾਂ ਗਾਰ ਕੱਢਣ ਵਾਲੀਆਂ ਖਰੀਦੀਆਂ ਗਈਆਂ ਨੇ। ਇਸ ਦਰਮਿਆਨ ਉਹਨਾਂ ਇਹ ਦੱਸਿਆ ਕਿ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਦੇ ਲਈ, ਸਾਫ਼ ਸਫਾਈ ਜਿਹੜੀ ਹੈ ਉਸ ਨੂੰ ਨਿਰੰਤਰ ਬਰਕਰਾਰ ਰੱਖਣ ਦੇ ਲਈ ਲਗਾਤਾਰ ਨਗਰ ਨਿਗਮ ਦੇ ਵੱਲੋਂ ਉਪਰਾਲੇ ਕੀਤੇ ਜਾ ਰਹੇ ਨੇ ਤੇ ਇਸੇ ਵਿਚਾਲੇ ਹੁਣ ਗਾਰ ਕੱਢਣ ਵਾਲੀਆਂ ਤਿੰਨ ਨਵੀਆਂ ਮਸ਼ੀਨਾਂ ਜਿਹੜੀਆਂ ਨਗਰ ਨਿਗਮ ਦੇ ਵੱਲੋਂ ਖਰੀਦੀਆਂ ਗਈਆਂ ਨੇ, ਤਾਂ ਜੋ ਸ਼ਹਿਰ ਦਾ ਹਰ ਪੱਖੀ ਵਿਕਾਸ ਹੋਵੇ, ਸਾਫ਼ ਸਫਾਈ ਦਾ ਸ਼ਹਿਰ ਦੇ ਵਿੱਚ ਖਾਸ ਤੌਰ ਤੇ ਧਿਆਨ ਰੱਖਿਆ ਜਾ ਸਕੇ।
ਸਰ, ਕੀ ਕਹਿਣਾ ਚਾਹੋਗੇ ਜਿਹੜੀਆਂ ਮਸ਼ੀਨਾਂ ਅੱਜ?
ਸਰ, ਪਹਿਲਾਂ ਤਾਂ ਸਾਰਿਆਂ ਨੂੰ ਈਦ ਮੁਬਾਰਕ ਦੇਣਾ ਚਾਹੂੰਗਾ। ਅੱਜ ਈਦ ਦਾ ਦਿਨ ਹੈ, ਬਹੁਤ ਹੀ ਸ਼ੁਭ ਘੜੀ ਹੈ। ਇਸ ਤੋਂ ਇਲਾਵਾ ਅੱਜ ਬੜਾ ਹੀ ਖੁਸ਼ੀ ਦਾ ਦਿਨ ਹੈ ਕਿ ਆਪਣੀ ਕਾਰਪੋਰੇਸ਼ਨ ਕੋਲੇ ਤਿੰਨ ਹੋਰ ਮਸ਼ੀਨਾਂ ਆਈਆਂ ਬਕਟ ਵਾਲੀਆਂ, ਜੋ ਗਾਰ ਕੱਢਣ 'ਚ ਮਦਦ ਕਰਦੀਆਂ ਨੇ, ਕਿਉਂਕਿ ਪਾਣੀ ਓਵਰਫਲੋ ਹੋ ਜਾਂਦਾ ਹੈ, ਉਹ ਗਾਰ ਕਰਕੇ ਵੀ ਓਵਰਫਲੋ ਹੁੰਦਾ ਹੈ, ਗਾਰ ਭਰ ਜਾਂਦੀ ਹੈ ਸੀਵਰੇਜ 'ਚ। ਸਾਡੇ ਸਫਾਈ ਕਰਮਚਾਰੀ ਜਿਹੜੇ ਸੀਵਰ ਮੈਨ ਸੀਗੇ, ਹੈਲਪਰ ਸੀਗੇ, ਉਹਨਾਂ ਨੇ ਵੀ ਸਾਨੂੰ ਸੁਜੈਸ਼ਨ ਦਿੱਤੀ ਕਿ ਉਹਨਾਂ ਨੂੰ ਮਸ਼ੀਨਾਂ ਦੀ ਰਿਕੁਆਇਰਮੈਂਟ ਹੈ ਤੇ ਅਸੀਂ ਸਾਰੇ ਪਾਰਸ਼ਦਾਂ ਦੀ ਮਿਹਨਤ ਨਾਲ ਤੇ ਉਹਨਾਂ ਦੇ ਸੁਝਾਅ ਦੇ ਨਾਲ ਅੱਜ ਤਿੰਨ ਹੋਰ ਮਸ਼ੀਨਾਂ ਕਾਰਪੋਰੇਸ਼ਨ ਨੇ ਪਰਚੇਜ਼ ਕੀਤੀਆਂ, ਜੋ ਮੈਂ ਉਮੀਦ ਕਰਦਾ ਕਿ ਸ਼ਹਿਰ ਦੀ ਵਾਟਰ ਲੌਗਿੰਗ ਦੀ ਦਿੱਕਤ, ਜੋ ਸਮੱਸਿਆ ਡੇਲੀ ਬੇਸਿਸ 'ਚ ਆਉਂਦੀ ਹੈ, ਉਹਦੇ 'ਚ ਹੈਲਪ ਕਰੂਗੀ ਤੇ ਇਹਨੂੰ ਸੋਲਵ ਕਰੂ।
ਪਹਿਲਾਂ ਕਿੰਨੀਆਂ ਕੁ ਮਸ਼ੀਨਾਂ ਤੇ ਇਹਨਾਂ ਦੀ ਕਿੰਨੀ ਕੋਸਟ ਆਈ?
ਪਹਿਲਾਂ ਦੋ ਮਸ਼ੀਨਾਂ ਕਾਰਪੋਰੇਸ਼ਨ ਕੋਲੇ ਸੀਗੀਆਂ, ਮਗਰ ਆਪਾਂ ਜਿੱਦਾਂ ਜਾਣਦੇ ਹਾਂ ਕਿ ਬਠਿੰਡਾ ਸ਼ਹਿਰ ਦੀ ਹੱਦ ਬਹੁਤ ਵੱਧ ਚੁੱਕੀ ਹੈ, 50 ਵਾਰਡ ਨੇ, ਬਹੁਤ ਜ਼ਿਆਦਾ ਹੁਣ ਆਪਣੀ ਪੋਪੂਲੇਸ਼ਨ ਹੋ ਚੁੱਕੀ ਹੈ ਤੇ ਆਪਾਂ ਨੂੰ ਹੋਰ ਮਸ਼ੀਨਾਂ ਦੀ ਰਿਕੁਆਇਰਮੈਂਟ ਸੀਗੀ। ਜਿੱਦਾਂ ਮੈਂ ਤੁਹਾਨੂੰ ਦੱਸਿਆ ਸੀ, ਸਫਾਈ ਕਰਮਚਾਰੀਆਂ ਨਾਲ ਵੀ ਡਿਸਕਸ਼ਨ ਕੀਤੀ, ਆਪਣੇ ਪਾਰਸ਼ਦਾਂ ਨਾਲ ਡਿਸਕਸ਼ਨ ਕੀਤੀ ਤੇ ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਕਿ ਰਿਕੁਆਇਰਮੈਂਟ ਹੈ ਤੇ ਅਸੀਂ ਤਿੰਨ ਹੋਰ ਮਸ਼ੀਨਾਂ ਇੱਕ ਵਾਰੀ ਵਾਸਤੇ ਪਰਚੇਜ਼ ਕੀਤੀਆਂ। ਤਕਰੀਬਨ 8.5 ਲੱਖ ਰੁਪਏ ਦੀ ਕੋਸਟ ਹੈ, ਤਿੰਨ ਮਸ਼ੀਨਾਂ ਅਪਰੋਕਸੀਮੇਟਲੀ 25 ਕੁ ਲੱਖ ਰੁਪਏ ਦੀਆਂ ਆਈਆਂ।